ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਅਸੀਂ ਗੱਲ ਕਰਾਂਗੇ ਬਾਗੇਸ਼ਵਰ ਧਾਮ ਵਾਲੇ ਬਾਬੇ ਦੇ ਬਾਰੇ 'ਚ, ਜਿਸ ਦਾ ਅਸਲੀ ਨਾਮ ਕੀ ਹੈ ਤੇ ਉਹਨਾਂ ਦਾ ਜਨਮ ਕਦੋਂ ਹੋਇਆ ਤੇ ਉਹਨਾਂ ਕੋਲ ਕਿੰਨੀ ਸੰਪਤੀ ਹੈ ਤੇ ਉਹਨਾਂ ਦੀ ਸਾਰੀ ਸੱਚਾਈ ਅਸੀਂ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਗੇਸ਼ਵਰ ਧਾਮ ਵਾਲਾ ਬਾਬਾ ਜੋ ਫੇਮਸ ਹੋਇਆ ਸੀ, ਇੰਦਰਜੀਤ ਨਿੱਕੂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਫੇਮਸ ਕੀਤਾ ਸੀ। ਜਦੋਂ ਇੰਦਰਜੀਤ ਨਿੱਕੂ ਉਹਨਾਂ ਕੋਲੇ ਗਏ ਸੀ ਤਾਂ ਉਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੋਪੂਲਰ ਹੋ ਗਿਆ ਅਤੇ ਉਸ ਤੋਂ ਬਾਅਦ ਪੰਜਾਬ ਦੇ ਵੀ ਕਈ ਨਾਮੀ ਕਲਾਕਾਰ ਅਤੇ ਤਕੜੀ ਤਕੜੀਆਂ ਹਸਤੀਆਂ ਉੱਥੇ ਜਾਣ ਲੱਗ ਗਈਆਂ। ਬਾਗੇਸ਼ਵਰ ਧਾਮ ਵਾਲੇ ਬਾਬੇ ਦਾ ਅਸਲੀ ਨਾਮ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਸੀ ਅਤੇ ਉਹਨਾਂ ਦਾ ਜਨਮ ਚਾਰ ਜੁਲਾਈ ਉੱਨੀ ਸੌ ਛਿਆਨਵੇਂ ਨੂੰ ਹੋਇਆ ਅਤੇ ਉਹਨਾਂ ਦਾ ਜਨਮ ਮੱਧ ਪ੍ਰਦੇਸ਼ ਦੇ ਛਤਰਪੁਰ ਜ਼ਿਲ੍ਹੇ 'ਚ ਹੋਇਆ ਸੀ। ਉਹ ਇੱਕ ਧਾਰਮਿਕ ਸਥਾਨ ਚਲਾਉਂਦੇ ਨੇ ਜਿਹਨੂੰ bageshwardhamsarkar ਵੀ ਕਹਿੰਦੇ ਨੇ ਅਤੇ ਉੱਥੇ ਲੋਕ ਦੂਰੋਂ ਦੂਰੋਂ ਜਾਂਦੇ ਨੇ ਅਤੇ ਲੋਕ ਸੋਚਦੇ ਨੇ ਵੀ ਉੱਥੇ ਜਾਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਅਤੇ ਉਹਨਾਂ ਦੀ ਸੰਪਤੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਸਿਰਫ ਇੱਕ ਮੋਟਰਸਾਈਕਲ ਹੈ ਅਤੇ ਜਿਹੜੀ ਵੀ ਉੱਥੇ ਦਾਨ ਦਕਸ਼ਨਾ ਹੁੰਦੀ ਹੈ ਉਹ ਸੇਵਾ ਦੇ ਕੰਮਾਂ 'ਚ ਲਾਉਂਦੇ ਨੇ। ਅਤੇ ਉਹਨਾਂ ਨੇ ਹੁਣ ਨੌ ਏਕੜ ਕਹਿੰਦੇ ਜ਼ਮੀਨ ਖਰੀਦੀ ਹੈ ਅਤੇ ਜਿਸ ਦੇ ਉੱਤੇ ਉਹ ਕੈਂਸਰ ਦਾ ਹਸਪਤਾਲ ਖ ਖੁਲ੍ਹਾਉਣਗੇ ਅਤੇ ਉਹ ਨਿਰਮਾਣ ਦਾ ਕੰਮ ਚੱਲ ਰਿਹਾ ਹੈ। ਅਤੇ ਕਹਿੰਦੇ ਦਾਨ ਦੇ ਵਿੱਚ ਜੋ ਵੀ ਦਾਨ ਮੰਦਿਰ ਆਉਂਦਾ ਹੈ, ਜੋ ਦਾਨ ਦਕਸ਼ਨਾ ਹੁੰਦੀ ਹੈ, ਅਤੇ ਉਸ ਨੂੰ ਉਹ ਜਨ ਕਲਿਆਣ ਦੇ ਕੰਮਾਂ 'ਚ ਲਾਉਂਦੇ ਨੇ, ਜਿਵੇਂ ਕੰਨਿਆਵਾਂ ਦਾ ਵਿਆਹ ਕਰਦੇ ਨੇ ਗਰੀਬ ਦਾ ਅਤੇ ਰੋਗਾਂ ਦੇ ਨਿਦਾਨ ਵਾਸਤੇ ਅਤੇ ਅੰਨਪੂਰਨਾ ਭੰਡਾਰ ਵੀ ਚਲਾਉਂਦੇ ਨੇ ਅਤੇ ਉੱਥੇ ਦਿਨ 'ਚ ਹਜ਼ਾਰੋਂ ਭਗਤ ਆਉਂਦੇ ਨੇ ਅਤੇ ਉਹ ਪ੍ਰਸ਼ਾਦ ਗ੍ਰਹਿਣ ਕਰਦੇ ਨੇ। ਉਹ ਕਹਿੰਦੇ ਜੋ ਵੀ ਉਰੇ ਦਾਨ ਹੁੰਦਾ ਹੈ ਤਾਂ ਉਸ ਨਾਲ ਹਜ਼ਾਰਾਂ ਭਗਤਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ ਹੈ। ਐਵੇਂ ਦੀ ਹੋਰ ਜਾਣਕਾਰੀ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰੋ।